ਧੰਨ Guru Tegh Bahadur Sahib, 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 ਧੰਨ ਗੁਰੂ ਤੇਗ ਬਹਾਦਰ।
ਬਾਬਾ ਬਕਾਲਾ ਸਾਹਿਬ, ਜਿੱਥੇ ਸਾਡੇ ਨੌਵੇਂ ਗੁਰੂ ਸਾਹਿਬਾਨ ਸ੍ਰੀ Guru Tegh Bahadur Sahib ਜੀ ਨੇ ਛੱਬੀ ਸਾਲ ਭਗਤੀ ਤਪੱਸਿਆ ਕੀਤੀ ਹੈ, ਘੋੜਾ ਤਪ ਸਥਾਨ ਹੈ। Guru Tegh Bahadur Sahib ਜੀ ਦੇ ਇਸ ਮਾਰਗ ਨੂੰ ਅਸੀਂ ਉਸ ਪਰਮਾਤਮਾ ਦੀ ਰਹਿਮਤ ਨਾਲ ਅੱਜ ਸਮੁੱਚੇ ਪੰਜਾਬ ਦੇ ਏਰੀਅਲ ਵਿਊ ਤੋਂ ਸਾਰੇ ਹੀ ਪੰਜਾਬ ਦੇ ਸਤਿਕਾਰਯੋਗ ਵਸਨੀਕਾਂ ਨੂੰ ਸ਼੍ਰੀ Guru Tegh Bahadur Sahib ਜੀ ਦੇ ਸਾਲ ਨੂੰ ਸਮਰਪਿਤ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੀ ਟੀਚਿੰਗਸ ਤੇ ਉਹਨਾਂ ਦਾ ਜਿਹੜਾ ਸਵੱਛ ਸੰਦੇਸ਼ ਹੈ ਹਿੰਦ ਦੀ ਚਾਦਰ ਦਾ, ਕਿਉਂਕਿ Guru Tegh Bahadur Sahib ਜੀ ਦੀ ਜਿਹੜੀ ਸਲਾਨੀ ਸ਼ਹਾਦਤ ਹੈਗੀ ਆ, ਨਾ ਹੀ ਅੱਜ ਤੱਕ ਕਿਸੇ ਨੇ ਦਿੱਤੀ ਹੈ, ਨਾ ਹੀ ਹੋਣੀ ਹੈ। Guru Tegh Bahadur Sahib ਜੀ ਨੇ ਸਮੁੱਚੀ ਮਨੁੱਖਤਾ ਲਈ ਹਿੰਦ ਦੀ ਚਾਦਰ ਦਾ ਖਿਤਾਬ, ਭਾਈਚਾਰੇ ਦਾ, ਯੂਨੀਵਰਸਲ ਬ੍ਰਦਰਹੁੱਡ ਦਾ, ਇਕੱਠੇ ਰਹਿਣ ਦਾ, ਇੱਕ ਦੂਜੇ ਦੀ ਮਦਦ ਕਰਨ ਦਾ ਜਿਹੜਾ ਸੰਦੇਸ਼ ਹੈ, ਉਹ ਅੱਜ ਅਸੀਂ ਉਸ ਪਰਮਪਿਤਾ ਪ੍ਰਮਾਤਮਾ ਦੀ ਰਹਿਮਤ ਸਦਕੇ ਅੱਜ ਇੱਕ
ਧੰਨ Guru Tegh Bahadur Sahib, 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 ਧੰਨ Guru Tegh Bahadur Sahib.
ਤੇਗ ਬਹਾਦਰ ਸਿਮਰਿਐ ਘਰਿ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਘਰਿ ਨੌ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ।